ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੀਤਾ, ਤੁਸੀਂ ਦੇਖ ਰਹੇ ਹੋ ਸਾਡਾ ਸ਼ੋਅ viral vibe. ਆਪਣੀ ਐਕਟਿੰਗ ਦੇ ਨਾਲ ਮਸ਼ਹੂਰ ਬਾਲੀਵੁੱਡ ਦੇ ਐਕਟਰ ਜੈਦੀਪ ਅਹਿਲਾਵਤ ਵਧੀਆ ਐਕਟਿੰਗ ਨੂੰ ਲੈ ਕੇ ਚਰਚਾਵਾਂ 'ਚ ਰਹਿੰਦੇ ਨੇ, ਪਰ ਇਸ ਵਾਰ ਜੈਦੀਪ ਆਪਣੀ ਐਕਟਿੰਗ ਨਾਲ ਨਹੀਂ ਸਗੋਂ ਪੰਜਾਬੀ ਭੰਗੜੇ ਕਾਰਨ ਸੁਰਖੀਆਂ ਬਟੋਰੇ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਸਟੇਜ ਤੇ punjabi bhangra ਕਰ ਰਹੇ ਨੇ। ਉਹਨਾਂ ਦਾ ਭੰਗੜਾ ਦੇਖ ਕੇ ਕੋਲ Malaika Arora ਵੀ ਹੈਰਾਨ ਹੋ ਜਾਂਦੇ ਨੇ। ਦਰਅਸਲ ਮੈਲਬੌਰਨ 'ਚ ਇੰਡੀਆ ਫਿਲਮ ਫੈਸਟੀਵਲ 2025 ਮਨਾਇਆ ਗਿਆ ਸੀ, ਜਿਸ 'ਚ ਦੀਪ ਅਹਿਲਾਵਤ ਨੇ ਪਹਿਲਾਂ ਤਾਂ ਜੈਦੀਪ ਥੋੜਾ ਝਿਜਕ ਕੇ ਨੱਚ ਰਹੇ ਸਨ, ਫਿਰ ਇੱਕਦਮ ਹੀ ਪੰਜਾਬੀ ਵਾਈਬ 'ਚ ਆ ਕੇ ਜੈਦੀਪ ਨੇ ਸ਼ਾਨਦਾਰ punjabi bhangra ਕੀਤਾ। ਜੈਦੀਪ ਨੂੰ ਦੇਖ ਕੇ Malaika Arora ਵੀ ਭੰਗੜਾ ਪਾਉਣ ਲੱਗੇ। ਤੁਸੀਂ ਵੀ ਦੇਖੋ ਇਹ ਵੀਡੀਓ। ਜੈਦੀਪ ਦੇ ਇਸ ਭੰਗੜੇ ਤੇ ਲੋਕਾਂ ਦੀ ਕਾਫੀ ਪ੍ਰਤੀਕਿਰਿਆਵਾਂ ਆਈਆਂ। ਕਿਸੇ ਯੂਜ਼ਰ ਨੇ ਲਿਖਿਆ, "ਵਾਹ, what a bhangra move by Jaideep Bhai. Why Malaika copying? Bro shifted energy from 20 to 100%. Chhupa Rustam actor." ਤਾਂ ਜੈਦੀਪ ਦੇ ਡਾਂਸ ਨੂੰ ਲੈ ਕੇ ਲੋਕਾਂ ਨੇ ਖੂਬ ਪਿਆਰ ਦਿੱਤਾ। ਅਗਲੇ ਵਾਇਰਲ ਵੱਲ ਵਧਦੇ ਹਾਂ। ਮਰਹੂਮ ਸਿੰਗਰ sidhu moosewala ਨੇ ਆਪਣੀ ਇੱਕ ਅਲੱਗ ਹੀ ਪਹਿਚਾਣ ਬਣਾਈ ਹੋਈ ਹੈ। ਦੁਨੀਆ ਭਰ 'ਚ ਅਜਿਹਾ ਕੋਈ ਦਿਨ ਨਹੀਂ ਸ਼ਾਇਦ ਜਦੋਂ ਸਿੱਧੂ ਮੂਸੇਵਾਲੇ ਨੂੰ ਯਾਦ ਨਾ ਕੀਤਾ ਗਿਆ ਹੋਵੇ। ਦੁਨੀਆ ਭਰ 'ਚ ਕੋਈ ਨਾ ਕੋਈ ਖਬਰ ਸਿੱਧੂ ਮੂਸੇਵਾਲੇ ਨੂੰ ਲੈ ਕੇ ਆਉਂਦੀ ਹੀ ਰਹਿੰਦੀ ਹੈ। ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਸਵੀਡਨ ਤੇ ਇੱਕ ਸ਼ੋਅ ਦੌਰਾਨ ਇੰਗਲਿਸ਼ ਰੈਪਰ ਸਟੈਫਲਿਨ ਡੌਨ ਮਰਹੂਮ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਹੋਏ ਭਾਵੁਕ ਹੋ ਰਹੇ ਨੇ। ਆਪਣੇ ਫੇਮਸ ਗਾਣੇ ਜੋ ਸਟੈਫਲੀ ਨੇ ਸਿੱਧੂ ਮੂਸੇਵਾਲੇ ਨਾਲ ਕੀਤਾ ਸੀ, ਡਾਇਲਮਗ ਨਾਲ ਗੀਤ ਗਾਉਂਦੇ ਹੋਏ ਆਪਣੇ ਫੈਨਸ ਨੂੰ ਖੁਸ਼ ਕੀਤਾ। ਤੁਸੀਂ ਵੀ ਦੇਖੋ ਇੱਕ ਖਾਸ ਝਲਕ।
And his name was Sidhu Moose Wala. And we did about 3 songs before he passed. And this is one that we did on my album. And while he was alive, he told me to come to India to shoot the video.
ਇਸ ਵੀਡੀਓ ਨੂੰ ਲੋਕਾਂ ਨੇ ਖੂਬ ਪਿਆਰ ਦਿੱਤਾ। ਅਗਲੇ ਵਾਇਰਲ ਵੱਲ ਨਜ਼ਰ ਮਾਰਦੇ ਹਾਂ। ਬਾਲੀਵੁੱਡ ਐਕਟਰੈਸ jahnvi Kapoor ਨੇ janmashtami ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਟਰੋਲ ਵੀ ਹੋ ਰਹੇ ਨੇ। Jahnvi Kapoor ਦੇ ਟਰੋਲ ਹੋਣ ਦਾ ਦਹੀਂ ਹਾਂਡੀ ਦੇ ਪ੍ਰੋਗਰਾਮ ਦੌਰਾਨ ਭਾਰਤ ਮਾਤਾ ਦੀ ਜੈ ਨਾਰੇ ਲਾਉਣ ਤੋਂ ਟਰੋਲਿੰਗ 'ਚ ਆ ਗਏ ਨੇ। ਦਰਅਸਲ jahnvi Kapoor ਜੋ ਇਸ ਸਮੇਂ ਆਪਣੀ ਆਉਣ ਵਾਲੀ ਫਿਲਮ ਪਰਮ ਸੁੰਦਰੀ ਦਾ ਪ੍ਰਮੋਸ਼ਨ ਕਰ ਰਹੀ ਹੈ, janmashtami ਦੇ ਜਸ਼ਨ ਦੌਰਾਨ ਭਾਰਤ ਮਾਤਾ ਕੀ ਜੈ ਦੇ ਨਾਰੇ ਲਗਾਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਟਰੋਲਿੰਗ ਦਾ ਹਿੱਸਾ ਬਣ ਗਏ ਨੇ। ਤੁਸੀਂ ਵੀ ਦੇਖੋ ਇਹ ਵੀਡੀਓ। ਇਸ ਵੀਡੀਓ ਤੇ ਜਦੋਂ ਟਰੋਲਿੰਗ ਸ਼ੁਰੂ ਹੋ ਗਈ ਤਾਂ ਉਸ ਤੋਂ ਬਾਅਦ jahnvi Kapoor ਨੇ ਆਪਣੀ Instagram story share ਕਰਦੇ ਹੋਏ ਟਰੋਲਰਸ ਨੂੰ ਜਵਾਬ ਦਿੱਤਾ, "ਵੈਸੇ ਸਿਰਫ janmashtami ਕੇ ਦਿਨ ਨਹੀਂ, ਰੋਜ਼ ਬੋਲੂੰਗੀ ਭਾਰਤ ਮਾਤਾ ਕੀ ਜੈ।" ਪਰ jahnvi Kapoor ਥੋੜੇ ਲੇਟ ਹੋ ਗਏ ਸਨ, ਉਦੋਂ ਤੱਕ ਕਾਫੀ ਟਰੋਲਿੰਗ ਹੋ ਚੁੱਕੀ ਸੀ। ਇੱਕ ਯੂਜ਼ਰ ਨੇ ਉਹਨਾਂ ਨੂੰ ਟਰੋਲ ਕਰਦੇ ਹੋਏ ਲਿਖਿਆ, "ਜਦੋਂ ਵੀ jahnvi Kapoor ਕਿਸੇ ਵੀ ਝੰਡਾ ਲਹਿਰਾਉਣ ਦੇ ਸਮਾਰੋਹ ਵਿੱਚ ਜਾਵੇਗੀ, ਉਹ ਕਹੇਗੀ janmashtami ਮੁਬਾਰਕ, ਡੰਬੈਸਟ ਗਰਲ।" ਹੋਰ ਯੂਜ਼ਰ ਨੇ ਕਿਹਾ, "ਇਹ ਲਿਖ ਲੇਤੀ ਹੂੰ, ਕਹੀਂ ਇਹ UPSC ਮੇਂ ਨਾ ਆ ਜਾਏ।" ਤੇ ਲਗਾਤਾਰ ਸੋਸ਼ਲ ਮੀਡੀਆ ਤੇ ਟਰੋਲਿੰਗ ਜਾਰੀ ਹੈ। ਤੇ jahnvi Kapoor ਦੇ ਅੱਜ ਦੇ ਵਾਇਰਲ 'ਚ ਹੈ ਕਿ ਜੈਦੀਪ ਦੇ ਭੰਗੜੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸੋ। ਅੱਜ ਦੇ viral vibe 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।